ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਖਾਸ ਪ੍ਰੋਫਾਈਲਜ਼ ਸਿਰਫ ਔਰ ਸਿਰਫ ਲੜਕੀਆਂ ਦੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਤੁਹਾਨੂੰ ਇਹ ਦੱਸ ਦਈਏ ਕਿ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਸਾਡੇ ਕੋਲ ਬਹੁਤ ਸਾਰੇ ਲੜਕੀਆਂ ਔਰ ਲੜਕਿਆਂ ਦੀ ਐਡ ਜਿਹੜੀ ਉਹ ਆਉਂਦੀ ਹੈ, ਬਹੁਤ ਸਾਰੀਆਂ ਪ੍ਰੋਫਾਈਲਾਂ ਸਾਡੇ ਕੋਲ ਪਹੁੰਚਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਲੜਕੀਆਂ ਦੇ ਪੇਰੈਂਟਸ ਨਹੀਂ ਚਾਹੁੰਦੇ ਕਿ ਉਹਨਾਂ ਦੀ ਐਡ ਲਗਾਈ ਜਾਵੇ ਔਰ ਉਹ ਸਾਨੂੰ ਆਪਣਾ ਬਾਇਓਡਾਟਾ ਜਿਹੜਾ ਭੇਜ ਦਿੰਦੇ ਨੇ ਔਰ ਫੋਨ ਨੰਬਰ ਜਿਹੜਾ ਹੈ ਅਸੀਂ ਹੀ ਆਪਣਾ ਲਗਾ ਦਿੰਦੇ ਹਾਂ। ਇਸ ਕਰਕੇ ਜਿਹੜੇ ਪ੍ਰੋਫਾਈਲਜ਼ ਅੱਜ ਦੀ ਵੀਡੀਓ ਵਿੱਚ ਅਸੀਂ ਭੇਜੇ ਨੇ, ਕੁਝ ਪ੍ਰੋਫਾਈਲਜ਼ ਉਹਨਾਂ ਵਿੱਚੋਂ ਐਸੇ ਨੇ ਜਿਨ੍ਹਾਂ ਦੇ ਵਿੱਚ ਪੇਰੈਂਟਸ ਨੇ ਆਪਣਾ ਫੋਨ ਨੰਬਰ, ਫੈਮਿਲੀ ਨੰਬਰ ਨਹੀਂ ਦਿੱਤਾ ਹੋਇਆ ਹੈ ਔਰ ਸਾਡਾ ਹੀ ਮੈਰਿਜ ਬਿਊਰੋ ਦਾ ਨੰਬਰ ਹੈ। ਤੁਸੀਂ ਉਸ ਉੱਪਰ ਆਪਣਾ ਪੂਰਾ ਬਾਇਓਡਾਟਾ ਭੇਜਣਾ ਹੈ ਔਰ ਜਾਂ ਫਿਰ ਮੈਸੇਜ ਕਰਨਾ ਹੈ ਔਰ ਕਾਲ ਨਹੀਂ ਕਰਨਾ ਹੈ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਔਰ ਇਹਨਾਂ ਪ੍ਰੋਫਾਈਲਸ ਦੇ ਨਾਲ ਮੈਚ ਹੁੰਦਾ ਬਾਇਓਡਾਟਾ ਜਿਹੜਾ ਵੀ ਤੁਸੀਂ ਸੈਂਡ ਕਰੋਗੇ, ਅਸੀਂ ਫੈਮਿਲੀ ਨੂੰ ਦਿਖਾ ਕੇ ਫਿਰ ਅੱਗੇ ਦੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਨੂੰ ਦੇ ਦੇਵਾਂਗੇ। ਸੋ ਹੁਣ ਸ਼ੁਰੂਆਤ ਕਰਦੇ ਹਾਂ ਜੋ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਪ੍ਰੋਫਾਈਲਸ ਪਹੁੰਚੇ ਹੋਏ। ਫਰਸਟ ਪ੍ਰੋਫਾਈਲ ਹੈ ਵੈਲ ਸੈਟਲ ਫੈਮਿਲੀ ਤੋਂ, ਨਿਊਜ਼ੀਲੈਂਡ ਵਿੱਚ ਪੀਆਰ ਲੜਕੀ, ਜਿਹੜੇ ਗਵਰਨਮੈਂਟ ਜੋਬ ਤੇ ਹੈ, 1992 ਦਾ ਬਰਥ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਮੈਡੀਕਲ ਡਿਗਰੀ ਨਿਊਜ਼ੀਲੈਂਡ ਤੋਂ ਤੇ ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਵੈਲ ਸੈਟਲ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਲੜਕਾ ਇੰਜੀਨੀਅਰ ਜਾਂ ਫਿਰ ਕੋਈ ਹੋਰ ਡਿਗਰੀ ਹੋਲਡਰ ਹੋਵੇ ਔਰ ਲੜਕੇ ਦੀ ਉਮਰ 27 ਤੋਂ ਲੈ ਕੇ 33 ਸਾਲ ਦੇ ਵਿੱਚ ਹੋਵੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਡਾਇਰੈਕਟ ਕਾਲ ਕਰਨ। ਫੋਨ ਨੰਬਰ ਦਿੱਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, 90412 23961, 9041223961। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਡੇਟ ਆਫ ਬਰਥ ਹੈ 28 ਮਈ 1997, 5 ਫੁੱਟ 4 ਇੰਚ ਹਾਈਟ, ਲੜਕੀ ਪ੍ਰਾਈਵੇਟ ਟੀਚਰ ਹੈ ਔਰ ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ ਔਰ ਕੰਪਿਊਟਰ ਕੋਰਸ, ਐਨਟੀਟੀ ਕੋਰਸ। ਔਰ ਇੱਕ ਸਿਸਟਰ ਇਹਨਾਂ ਦੇ, ਉਹ ਕੈਨੇਡਾ ਵਿੱਚ ਪੀਆਰ ਨੇ। ਇੱਕ ਬ੍ਰਦਰ ਹੈ, ਉਹ ਵੀ ਕੈਨੇਡਾ ਦੇ ਵਿੱਚ ਪੀਆਰ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਜ਼ਮੀਨ ਹੈ ਇਹਨਾਂ ਦੀ 8 ਏਕੜ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਏਰੀਆ ਤੋਂ ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਹੁਸ਼ਿਆਰਪੁਰ, ਜਲੰਧਰ, ਗੜ੍ਹਸ਼ੰਕਰ ਜਾਂ ਆਸ-ਪਾਸ ਦੇ ਏਰੀਆ ਤੋਂ ਔਰ ਲੜਕਾ ਜਿਹੜਾ ਹੈ ਇਹਨਾਂ ਨੂੰ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਪੀਆਰ ਚਾਹੀਦਾ ਹੈ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, 99682 72681, 8968272681। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਡੇਟ ਆਫ ਬਰਥ ਹੈ 1 ਜੁਲਾਈ 1996, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਵਿਦ ਫਾਈਨ ਆਰਟਸ ਐਂਡ ਲੜਕੀ ਆਰਟਿਸਟ ਦੀ ਜੌਬ ਕਰਦੀ ਹੈ, ਆਪਣਾ ਬਿਜ਼ਨਸ ਹੈ ਇਹਨਾਂ ਦਾ। ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਲੜਕਾ ਚਾਹੀਦਾ ਹੈ ਜਿਹੜਾ ਕੈਨੇਡਾ ਵਿੱਚ ਹੋਵੇ ਜਾਂ ਫਿਰ ਜਰਮਨੀ ਦੇ ਵਿੱਚ ਪੀਆਰ। ਕਾਸਟ ਹੈ ਇਹਨਾਂ ਦੀ ਹਿੰਦੂ ਵਾਲੀਆ। ਦੋ ਇਹਨਾਂ ਦੇ ਕੰਟੈਕਟ ਨੇ। ਫਰਸਟ ਹੈ 9814447551, ਦੂਸਰਾ ਹੈ 9814733403। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਨੈਕਸਟ ਹੈ ਜੀ ਸ਼ਰਮਾ ਕਾਸਟ ਦੀ ਲੜਕੀ, 1992 ਦਾ ਬਰਥ ਹੈ, 5 ਫੁੱਟ 4 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਬੀਟੈਕ, ਐਮਟੈਕ। ਫਾਦਰ ਸਰਕਾਰੀ ਜੌਬ ਤੇ ਨੇ ਔਰ ਸੌਰੀ, ਫਾਦਰ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਮਦਰ ਜਿਹੜੇ ਇਹਨਾਂ ਦੇ ਉਹ ਹਾਊਸ ਵਾਈਫ ਨੇ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਮੈਰਿਡ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਗੁਰਦਾਸਪੁਰ ਸਿਟੀ ਤੋਂ। ਔਰ ਇਹ ਜੋ ਫੋਨ ਨੰਬਰ ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਤੁਸੀਂ ਸਿਰਫ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ WhatsApp message ਕਰਨਾ ਹੈ। ਨੈਕਸਟ ਹੈ ਜੀ ਰਾਜਦੀਪ ਕੌਰ ਨਾਮ ਦੀ ਲੜਕੀ, ਏਜ ਹੈ ਇਹਨਾਂ ਦੀ 25 ਸਾਲ, ਹਾਈਟ ਹੈ 5 ਫੁੱਟ 6 ਇੰਚ, ਕੁਆਲੀਫਿਕੇਸ਼ਨ ਹੈ GNM nursing ਔਰ ਉਸ ਤੋਂ ਬਾਅਦ ਇਹਨਾਂ ਨੇ ਨੈਨੀ ਦਾ ਕੋਰਸ ਵੀ ਕੀਤਾ ਹੈ। ਫਾਦਰ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ, ਮਦਰ ਹਾਊਸ ਵਾਈਫ ਨੇ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਫੋਰਨ ਦੇ ਵਿੱਚ ਹੈ, ਮਨੀਲਾ ਕੰਟਰੀ ਵਿੱਚ। ਇੱਕ ਇਹਨਾਂ ਦੇ ਸਿਸਟਰ ਨੇ। ਕਾਸਟ ਹੈ ਇਹਨਾਂ ਦੀ ਰਵਿਦਾਸੀਆ ਸਿੱਖ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਔਰ ਇਹ ਜੋ ਫੋਨ ਨੰਬਰ ਦਿੱਤਾ ਹੋਇਆ ਹੈ, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਜਾਂ WhatsApp ਤੇ ਮੈਸੇਜ ਕਰ ਸਕਦੇ ਹੋ। ਨੈਕਸਟ ਹੈ ਜੀ ਸ਼ਰਮਾ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। 1999 ਦਾ ਬਰਥ ਹੈ ਇਹਨਾਂ ਦਾ, 1999 ਦਾ। ਹਾਈਟ ਹੈ ਇਹਨਾਂ ਦੀ 5 ਫੁੱਟ 5 ਇੰਚ ਔਰ ਇਹਨਾਂ ਦਾ ਕੋਈ ਬ੍ਰਦਰ ਜਾਂ ਸਿਸਟਰ ਨਹੀਂ ਹੈ, ਯਾਨੀ ਕਿ ਲੜਕੀ ਇਕਲੌਤੀ ਹੈ ਔਰ ਵੈਲ ਐਜੂਕੇਟਿਡ ਹੈ। ਸਾਰੀ ਫੈਮਿਲੀ ਇਹਨਾਂ ਦੀ ਪੜ੍ਹੀ ਲਿਖੀ ਹੈ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਰਨਾਲਾ ਏਰੀਆ ਤੋਂ। ਔਰ ਇਹ ਜੋ ਕੰਟੈਕਟ ਨੰਬਰ ਦਿੱਤਾ ਹੋਇਆ ਹੈ 7589372162, 7589372162, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਤੁਸੀਂ WhatsApp ਤੇ ਮੈਸੇਜ ਕਰਨਾ ਹੈ। ਨੈਕਸਟ ਹੈ ਜੀ ਮਹਾਸ਼ਾ ਕਾਸਟ ਦੇ ਮੈਡਮ, ਜਿਹੜੇ ਪ੍ਰਾਈਵੇਟ ਜੌਬ ਕਰਦੇ ਨੇ। 1980 ਦਾ ਇਹਨਾਂ ਦਾ ਜਨਮ ਹੈ ਔਰ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ। ਹਾਈਟ ਹੈ ਇਹਨਾਂ ਦੀ 5 ਫੁੱਟ 2 ਇੰਚ, ਕੁਆਲੀਫਿਕੇਸ਼ਨ ਹੈ ਇਹਨਾਂ ਦੀ 10th class ਔਰ ਅੰਮ੍ਰਿਤਸਰ ਏਰੀਆ ਨੂੰ, ਅੰਮ੍ਰਿਤਸਰ ਜ਼ਿਲ੍ਹੇ ਨੂੰ ਇਹ ਬਿਲੋਂਗ ਕਰਦੇ ਨੇ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਵੈਲ ਸੈਟਲ ਪਰਿਵਾਰ ਤੋਂ ਨਸ਼ੇ ਰਹਿਤ ਪਰਸਨ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਸਰਕਾਰੀ ਜੋਬ ਜਾਂ ਕੋਈ ਵਧੀਆ ਆਪਣਾ ਬਿਜ਼ਨਸ ਕਰਦਾ ਹੋਵੇ।
ਔਰ ਇਹ ਜੋ ਫੋਨ ਨੰਬਰ ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਜਾਂ ਫਿਰ WhatsApp ਤੇ ਮੈਸੇਜ ਕਰ ਸਕਦੇ ਹੋ। ਔਰ ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ। ਪਰਸਨ ਚਾਹੇ ਕਿਸੇ ਵੀ ਕਾਸਟ ਦਾ ਹੋਵੇ, ਇਹ ਰਿਸ਼ਤਾ ਕਰ ਲੈਣਗੇ। ਔਰ ਇਹਨਾਂ ਨੂੰ ਪ੍ਰੋਫਾਈਲ ਚਾਹੀਦਾ ਹੈ ਅੰਮ੍ਰਿਤਸਰ ਏਰੀਏ ਤੋਂ, ਗੁਰਦਾਸਪੁਰ ਤੋਂ, ਜਲੰਧਰ, ਹੁਸ਼ਿਆਰਪੁਰ, ਇਹਨਾਂ ਏਰੀਆਜ਼ ਤੋਂ। ਨੈਕਸਟ ਹੈ ਜੀ ਵੈਲ ਸੈਟਲ ਫੈਮਿਲੀ ਤੋਂ ਹਿੰਦੂ ਜੱਟ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਪੀਆਰ ਹੈ। 1996 ਦਾ ਬਰਥ ਹੈ ਇਹਨਾਂ ਦਾ, ਯਾਨੀ ਕਿ 1996 ਦਾ। ਹਾਈਟ ਹੈ ਇਹਨਾਂ ਦੀ 5 ਫੁੱਟ 4 ਇੰਚ। ਵਧੀਆ ਵੈਲ ਸੈਟਲ ਸਾਰੀ ਫੈਮਿਲੀ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਗੁਰਦਾਸਪੁਰ ਏਰੀਆ ਤੋਂ। ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜਾਂ ਲੜਕਾ ਕੈਨੇਡਾ ਦੇ ਵਿੱਚ ਹੋਵੇ। ਵਧੇਰੇ ਇਨਫੋਰਮੇਸ਼ਨ ਵਾਸਤੇ ਇਸ ਫੈਮਿਲੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, 9417834082, 9417834082। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ। ਹਾਈਟ ਹੈ ਇਹਨਾਂ ਦੀ 5 ਫੁੱਟ 8 ਇੰਚ ਔਰ 1992 ਦਾ ਬਰਥ ਹੈ, ਯਾਨੀ ਕਿ 1992 ਦਾ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਬੀਐਸਸੀ ਨਰਸਿੰਗ ਔਰ ਲੜਕੀ ਵਿਜ਼ਿਟਰ ਵੀਜ਼ਾ ਤੇ ਹੈ ਕੈਨੇਡਾ ਦੇ ਵਿੱਚ। ਹੁਣ ਲੜਕੀ ਜਿਹੜੀ ਹੈ ਉੱਥੇ ਆਰਐਨ ਦਾ ਟੈਸਟ ਦੇ ਰਹੀ ਹੈ, ਰਜਿਸਟਰਡ ਨਰਸ ਦਾ। ਔਰ ਸਾਰੀ ਫੈਮਿਲੀ ਜਿਹੜੀ ਇਹਨਾਂ ਦੀ ਵੈਲ ਐਜੂਕੇਟਡ ਹੈ ਔਰ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੀਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਕੈਨੇਡਾ ਵਿੱਚ ਪੀਆਰ ਹੋਵੇ ਜਾਂ ਫਿਰ ਯੂਐਸਏ ਵਿੱਚ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, +1 206354739। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਵੀਜ਼ਾ ਕਾਉਂਸਲਰ ਹੈ, ਬਹੁਤ ਵਧੀਆ ਇਹਨਾਂ ਦੀ ਜੌਬ ਹੈ। ਏਜ ਹੈ ਇਹਨਾਂ ਦੀ 30 ਸਾਲ ਔਰ ਹਾਈਟ ਹੈ ਇਹਨਾਂ ਦੀ 5 ਫੁੱਟ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ। ਫਾਦਰ ਇਹਨਾਂ ਦੇ ਆਰਐਮਪੀ ਡਾਕਟਰ ਨੇ, ਮਦਰ ਜਿਹੜੇ ਉਹ ਆਂਗਨਵਾੜੀ ਵਰਕਰ ਨੇ ਔਰ ਕਾਸਟ ਹੈ ਇਹਨਾਂ ਦੀ ਮਜਬੀ ਸਿੱਖ। ਇਹਨਾਂ ਨੂੰ ਪੜ੍ਹੇ ਲਿਖੇ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਾਂ ਲੜਕਾ ਫੋਰਨ ਦੇ ਵਿੱਚ ਹੋਵੇ ਜਾਂ ਲੜਕਾ ਇੰਡੀਆ ਦੇ ਵਿੱਚ ਹੋਵੇ। ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 86859 17128, 86859 17128। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੀ ਹੈ। ਲੜਕੀ ਦਾ ਆਪਣਾ ਬਿਜ਼ਨਸ ਹੈ। ਨਵੰਬਰ 1986 ਦਾ ਜਨਮ, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਕੰਪਿਊਟਰ ਕੋਰਸ। ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਵਧੀਆ ਖਾਨਦਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਔਰ ਲੜਕਾ ਵੀ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਹੀ ਚਾਹੀਦਾ ਹੈ, ਜਿਹੜਾ ਕੈਨੇਡਾ ਵਿੱਚ ਪੀਆਰ ਹੋਵੇ ਔਰ ਬਿਨਾਂ ਕਿਸੇ ਨਸ਼ੇ ਤੋਂ ਹੋਵੇ। ਲੜਕਾ ਜਾਂ ਤਾਂ ਅਨਮੈਰਿਡ ਹੋਵੇ ਜਾਂ ਫਿਰ ਲੜਕਾ ਜਿਹੜਾ ਹੈ ਤਲਾਕਸ਼ੁਦਾ ਔਰ ਬਿਨਾਂ ਬੱਚੇ ਤੋਂ ਹੋਵੇ। ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ ਜੀ, ਖੰਨਾ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਦਿੱਤਾ ਹੋਇਆ ਹੈ 9888241507, 9888241507। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਪੀਆਰ ਹੈ। 1990 ਦਾ ਬਰਥ ਹੈ ਇਹਨਾਂ ਦਾ, ਯਾਨੀ ਕਿ 1990 ਦਾ। 5 ਫੁੱਟ 6 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ MCA, Master of Computer Application, ਔਰ ਇੱਕ ਉਹਨਾਂ ਨੇ ਡਿਪਲੋਮਾ ਵੀ ਕੀਤਾ ਹੋਇਆ ਹੈ। ਲੜਕੀ ਤਲਾਕਸ਼ੁਦਾ ਹੈ ਔਰ ਲੜਕਾ ਵੀ ਇਹਨਾਂ ਨੂੰ ਤਲਾਕਸ਼ੁਦਾ ਹੀ ਚਾਹੀਦਾ ਹੈ, ਜਿਹੜਾ ਕੈਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਜਾਂ ਫਿਰ ਸਿਟੀਜ਼ਨ। ਔਰ ਫੈਮਿਲੀ ਜਿਹੜੀ ਹੈ ਇਹ ਲੁਧਿਆਣਾ ਸਿਟੀ ਤੋਂ ਹੈ, ਇਹਨਾਂ ਨੂੰ ਲੁਧਿਆਣਾ ਦੇ ਆਸ-ਪਾਸ ਤੋਂ ਹੀ ਰਿਸ਼ਤਾ ਚਾਹੀਦਾ ਹੈ। ਔਰ ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, 9815567290, 9815567290। ਨੈਕਸਟ ਨੋਟ ਕਰੋ ਜੀ ਲੜਕੀ ਦਾ ਰਿਸ਼ਤਾ। 1995 ਦਾ ਬਰਥ ਹੈ ਇਹਨਾਂ ਦਾ, 5 ਫੁੱਟ 1 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BTech in electrical engineering, MBA ਇਹਨਾਂ ਨੇ ਕੀਤੀ ਹੋਈ ਹੈ ਯੂਕੇ ਤੋਂ ਔਰ ਲੜਕੀ ਕੋਲ ਯੂਕੇ ਦਾ 5 ਸਾਲ ਦਾ ਵਰਕ ਪਰਮਿਟ ਹੈ। ਲੜਕਾ ਵੀ ਇਹਨਾਂ ਨੂੰ ਯੂਕੇ ਦੇ ਵਿੱਚ ਵਰਕ ਪਰਮਿਟ ਜਾਂ ਫਿਰ ਪੀਆਰ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਸਮਰਾਲਾ ਏਰੀਆ ਤੋਂ, ਨੀਅਰ ਲੁਧਿਆਣਾ ਸਿਟੀ। ਔਰ ਇਹਨਾਂ ਦਾ ਡਾਇਰੈਕਟ ਫੋਨ ਨੰਬਰ ਨੋਟ ਕਰੋ ਜੀ, +447867035850। ਧਿਆਨ ਨਾਲ ਨੰਬਰ ਚੈੱਕ ਕਰਕੇ ਇਹਨਾਂ ਦੇ ਨਾਲ ਹੁਣੇ ਹੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਨੈਕਸਟ ਹੈ ਜੀ ਵੈਲ ਸੈਟਲ ਪਰਿਵਾਰ ਤੋਂ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਪੀਆਰ ਹੈ। 1990 ਦਾ ਜਨਮ, 5 ਫੁੱਟ 6 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ MCA ਔਰ ਇੱਕ ਡਿਪਲੋਮਾ ਕੀਤਾ ਹੋਇਆ ਹੈ। ਲੜਕੀ ਤਲਾਕਸ਼ੁਦਾ ਹੈ। ਲੜਕਾ ਇਹਨਾਂ ਨੂੰ ਤਲਾਕਸ਼ੁਦਾ ਚਾਹੀਦਾ ਹੈ, ਕੈਨੇਡਾ ਵਿੱਚ ਪੀਆਰ ਹੋਵੇ ਜਾਂ ਸਿਟੀਜ਼ਨ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸ਼ਹਿਰ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 9815567290, 9815567290। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਡਾਇਰੈਕਟ ਗੱਲ ਕਰਨ, ਜਿਹੜੇ ਸਿਰਫ ਜੱਟ ਸਿੱਖ ਕਾਸਟ ਨੂੰ ਬਿਲੋਂਗ ਕਰਦੇ ਨੇ ਔਰ ਜਿਹੜੇ ਸਿਰਫ ਔਰ ਸਿਰਫ ਕੈਨੇਡਾ ਦੇ ਵਿੱਚ ਪੀਆਰ ਜਾਂ ਸਿਟੀਜ਼ਨ ਨੇ। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੇ ਮੈਡਮ, ਜਿਨ੍ਹਾਂ ਦਾ 1984 ਦਾ ਜਨਮ ਹੈ, 1984 ਦਾ। ਹਾਈਟ ਹੈ ਇਹਨਾਂ ਦੀ 5 ਫੁੱਟ 4 ਇੰਚ, ਵਧੀਆ ਪਰਿਵਾਰ ਨੂੰ ਇਹ ਬਿਲੋਂਗ ਕਰਦੇ ਨੇ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਔਰ ਜੱਟ ਸਿੱਖ ਕਾਸਟ ਤੋਂ ਹੀ ਇਹਨਾਂ ਨੂੰ ਪਰਸਨ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਬਿਨਾਂ ਨਸ਼ੇ ਤੋਂ ਹੋਵੇ ਔਰ ਕੋਈ ਸਰਕਾਰੀ ਜੋਬ ਜਾਂ ਵਧੀਆ ਬਿਜ਼ਨਸ ਕਰਦਾ ਹੋਵੇ, ਜਿਨ੍ਹਾਂ ਦੀ 3-4 ਏਕੜ ਜ਼ਮੀਨ ਵੀ ਹੋਵੇ ਔਰ ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਖੰਨਾ ਏਰੀਆ ਤੋਂ, ਖੰਨਾ ਸਿਟੀ ਤੋਂ। ਔਰ ਇਹਨਾਂ ਨੂੰ ਸਿਰਫ ਫੈਮਿਲੀ ਵਾਲੇ ਹੀ ਕੰਟੈਕਟ ਕਰਨ, ਮੈਰਿਜ ਬਿਊਰੋ ਵਾਲੇ ਜਾਂ ਹੋਰ ਲੋਕ ਜਿਹੜੇ ਇਹਨਾਂ ਦੇ ਨਾਲ ਕੰਟੈਕਟ ਨਾ ਕਰਨ। ਔਰ ਇਹਨਾਂ ਦਾ ਫੋਨ ਨੰਬਰ ਦਿੱਤਾ ਹੋਇਆ ਹੈ 82880913, 8288090013। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਆਪਣੀ ਬੇਟੀ ਜਾਂ ਕਿਸੇ ਰਿਸ਼ਤੇਦਾਰ ਜਾਂ ਆਪਣੀ ਸਿਸਟਰ ਦਾ ਬਾਇਓਡਾਟਾ ਸੈਂਡ ਕਰਨਾ ਚਾਹੁੰਦੇ ਹੋ, ਤਾਂ ਇਹ ਜੋ ਸਕਰੀਨ ਉੱਪਰ ਪ੍ਰੋਫਾਈਲ ਦਿੱਤਾ ਹੋਇਆ ਹੈ, ਯਾਨੀ ਕਿ ਇਹਨਾਂ ਦੀ ਡਿਟੇਲ ਕਿਵੇਂ ਭੇਜਣੀ ਹੈ, ਨਾਮ, ਲੜਕਾ ਜਾਂ ਲੜਕੀ, date of birth, height, caste, ਕਿੰਨਾ ਪੜ੍ਹੇ ਨੇ, ਕੀ ਕੰਮ ਕਰਦੇ ਨੇ ਔਰ ਉਹਨਾਂ ਦਾ ਸਟੇਟਸ ਕੀ ਹੈ, ਉਹ ਅਨਮੈਰਿਡ ਨੇ ਜਾਂ ਡਾਈਵੋਰਸ ਹੋਇਆ ਹੈ। ਇੱਕ ਉਹਨਾਂ ਦੀ ਫੋਟੋ ਭੇਜਣੀ ਹੈ, ਭੈਣ ਭਰਾ ਕਿੰਨੇ ਨੇ, ਪੇਰੈਂਟਸ ਕੀ ਕਰਦੇ ਨੇ, ਜ਼ਮੀਨ ਕਿੰਨੀ ਹੈ ਔਰ ਕਿਹੜੇ ਏਰੀਆ ਨੂੰ ਬਿਲੋਂਗ ਕਰਦੇ ਨੇ ਪੰਜਾਬ ਤੋਂ, ਔਰ ਦੋ ਉਹਨਾਂ ਦੇ WhatsApp ਦੇ ਨੰਬਰ। ਇਹ ਸਾਰਾ ਬਾਇਓਡਾਟਾ ਤੁਸੀਂ ਭੇਜਣਾ ਹੁੰਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੀ ਅੱਜ ਐਡ ਨਹੀਂ ਆਈ ਜਾਂ ਜਿਨ੍ਹਾਂ ਦੀ ਐਡ ਪੈਂਡਿੰਗ ਹੈ, ਉਹ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਨੇ। ਔਰ ਅੱਜ ਦੀ ਇਹ ਵੀਡੀਓ ਦੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.